ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਆਇਆ ਸੀ ਰਣਜੀਤ ਦੇ ਨਾਲ ਬਾਹਰ ਕੰਮ ਕਰਾਉਣ ਵਾਸਤੇ। ਆਹ ਵੇਖੋ, ਇਹ ਵਿਚਾਰਾ ਕੰਮ ਕਰ ਰਿਹਾ। ਰਾਣੇ, ਕੀ ਫੀਲ ਹੋ ਰਿਹਾ ਇੰਨੀ ਗਰਮੀ 'ਚ ਕੰਮ ਕਰਕੇ?
ਗਰਮੀ ਵਾ।
ਆਹ ਸਾਰੀਆਂ ਪਾਈਪਾਂ ਇੰਨੀਆਂ ਐ ਲਾਈਆਂ ਇਹਨੇ। ਪੜ੍ਹ ਲਿਖ ਕੇ ਨੌਕਰੀਆਂ ਲੱਗੇ ਹੋਏ ਆ। ਨਹੀਂ, ਇਹਨੂੰ ਹਾਲੇ ਪੜ੍ਹਾਉਣਾ, ਪੜ੍ਹਨਾ ਨਾ ਰਾਣੇ। ਇਹ ਜੋ ਕੁਛ ਮਰਜ਼ੀ ਆਖੀ ਜਾਵੇ, ਅਸੀਂ ਇਹਨੂੰ ਪੜ੍ਹਾ ਹੀ ਦੇਣਾ। ਇਹਨੇ ਤੋੜ ਦਿੱਤੀ ਵੈਲਡਿੰਗ ਦੀ ਲੀਡ। ਹੁਣ ਇਹਨੂੰ ਕੀ ਕਰੇਗਾ? ਇਹਨੂੰ ਜੋੜ।
ਲੱਗ ਗਿਆ।
ਲੱਗ ਗਿਆ। ਭੈਣੀ ਵਾਲੇ ਖਾਨ ਵਾਲੇ ਉਹ ਤਾਂ ਲਾ ਲਾ। ਲਾ ਲਾ। ਕਿੱਥੇ ਗਏ ਤੇਰੇ ਚਸ਼ਮੇ?
ਆਹੋ, ਅੰਦਾਜ਼ ਗਾਣੇ ਵਾਲੇ।
ਅੰਦਾਜ਼ ਗਾਣੇ ਵਾਲੇ। ਓਏ ਖੜ ਜਾ ਓਏ। ਇਹ ਵੈਲਡਿੰਗ ਨਹੀਂ ਚੱਲਣ ਡਿਆ, ਮਸਾਂ ਘਸਾ ਘਸਾ ਕੇ ਚਲਾਉਣ ਡਿਆ। ਉਧਰ ਵੇਖੋ, ਉਹਨੂੰ ਬਿਠਾਇਆ ਵਿਚਾਰੇ ਨੂੰ ਇੰਨੇ ਧੁੱਪੇ, ਇੰਨੀ ਗਰਮੀ ਆ। ਰਾਣੇ, ਨਿੰਬੂ ਪਾਣੀ ਪਿਆ ਵਿਚਾਰੇ ਨੂੰ। ਇੰਨਾ ਸੂਰਜ ਸਿਰ ਤੇ ਪਿਆ। ਇਹ ਤਾਂ ਨਾਰਮਲ। ਇਹ ਨਾ ਸੈਡ Song ਬਹੁਤ ਸੁਣਦਾ ਗਾ। ਇਹਦਾ ਇੱਕ ਸਾਰਿਆਂ ਨਾਲੋਂ ਫੇਵਰੇਟ ਸੈਡ Song ਆ ਹਿੰਦੀ, ਦਿਲ ਕਾ ਸੀਸਾ ਖੇਲ ਖੇਲ ਮੇਂ ਟੂਟ ਗਿਆ। ਇਹ ਮਸ਼ੀਨ ਤੇ ਸੁਣਦਾ ਹੁੰਦਾ ਸੀ, ਹੈਨਾ ਰਾਣੇ?
ਕਿਹੜਾ?
ਡਰਾਈਵਰਾਂ ਵਾਲੇ, ਦਿਲ ਕਾ ਸੀਸਾ ਖੇਲ ਖੇਲ ਮੇਂ ਟੂਟ ਗਿਆ। ਇਹਦੇ ਕੋਲ ਬੜੇ ਬੋਰਿੰਗ ਜਿਹੇ ਗੰਦੇ ਜਿਹੇ ਗਾਣੇ ਆ, ਕੋਈ ਵਿਰਲਾ ਹੀ ਇਹਦੇ ਕੋਲ ਸੋਹਣਾ ਗਾਣਾ, ਹਨਾ? ਨਹੀਂ, ਨਿਰਵੈਰ ਪੰਨੂ ਦੇ ਤੇ ਭੈਣੀ ਵਾਲੇ ਖਾਨ ਦੇ ਸੋਹਣੇ ਗਾਣੇ ਇਹਦੇ ਕੋਲ। ਬਾਕੀ ਦਿਲ ਕਾ ਸੀਸਾ ਖੇਲ ਖੇਲ ਮੇਂ, ਗਾ ਕੇ ਤਾਂ ਵਿਖਾ ਦੇ ਰਾਣੇ, ਤੇਰਾ ਫੇਵਰੇਟ Song ਆ। ਓਏ।
ਮੇਰੀ ਆਵਾਜ਼ ਆਈ ਸੁਰੀਲੀ, ਜਨਤਾ ਕਰ।
ਡੁਪਲੀਕੇਟ। ਉਹ ਵਿਚਾਰੇ ਗਰੀਬ ਨੂੰ ਕਾਹਤੋਂ ਉਠਾਤਾ ਹੈਂ? ਨਹੀਂ, ਤੂੰ ਉਠਾਇਆ। ਇਹਨੇ ਵਿਚਾਰੇ ਗਰੀਬ ਨੂੰ ਸੌਣ ਨਹੀਂ ਦਿੱਤਾ। ਇੱਕ ਹੋਰ ਵਿਚਾਰੀ ਗਰੀਬਣੀ, ਉਹ ਵੇਖੋ ਧੁੱਪੇ ਵਿਚਾਰੀ ਬੰਨ੍ਹੀ ਹੋਈ ਆ। ਕੀ ਘਰਕੀ ਜਾਂਦੀਆਂ ਵਿਚਾਰੀਆਂ। ਤੇ ਇਹਨੂੰ ਆਖਿਆ ਪਾਣੀ ਪਿਆ ਦੇ ਨਿੰਬੂ ਉਹਨਾਂ ਨੂੰ, ਇਹ ਆਖੇ ਨਹੀਂ ਲੱਗਦਾ। ਰਾਣਾ ਸਾਹਿਬ ਜੀ, ਇਹ ਤਾਂ ਫੀਲਿੰਗ ਚੱਕੀ ਜਾਂਦਾ ਐਨਕ ਲਾ ਕੇ।
ਇਹ ਕੀ ਸੀ ਓਏ? ਇਹ ਸਾਲਾ ਪਹਿਲੋਂ ਪਹਿਲੀ ਹੁੰਦਾ ਏ ਪਿਆਰ, ਪਿੱਛੋਂ ਤਾਂ ਪਵਾੜਾ ਹੀ ਹੁੰਦਾ ਏ।
ਬਿਲਕੁਲ ਸੋਹਣੀ ਆਵਾਜ਼।
ਹੈਂ?
ਆ ਥੂ ਸੀ। ਕਹਿ ਦੇ ਯਾਰ ਰਾਣੇ, ਕਹਿ ਦੇ, ਕਹਿ ਦੇ।
ਕਹੀ ਜਾਂਦਾ ਵੀ ਨਹੀਂ ਕਹਿਣਾ।
ਵੀਰਾ ਨਹੀਂ ਮੇਰਾ ਨਿੰਨਾ ਜਿਹਾ।
ਜਾ ਪਰੇ।
ਆ ਭਾਈ ਗੁੱਸੇ ਨਾਲ ਵੇਖ ਰਿਹਾ।
ਇਹ ਭਾਊ ਦਾ।
ਰਣਜੀਤ।
ਇਹ ਭਾਊ ਦਾ ਆੜੀ ਆ ਪੱਕਾ ਇਹ। ਕਿਹੜਾ? ਉਹ।
ਰਾਣੇ, ਕੀ ਬਣ ਡਿਆ?
5 ਲੱਖ ਦੀਆਂ ਆਈਆਂ।
ਕਿੰਨੇ ਦੀਆਂ ਆਈਆਂ?
5 ਲੱਖ ਦੀਆਂ।
ਮੂੰਹ ਵੇਖਿਆ ਉਹਦਾ?
ਸਾਲੇ ਅੰਦਾਜ਼ ਗਾਣੇ ਦੀਆਂ ਇਹ, ਖਾਨ ਦੀਆਂ ਆ।
ਆ ਵੀਡੂ, ਵੀਡੂ, ਵੀਡੂ। ਓਏ, ਉਹਨੂੰ ਪਤਾ ਲੱਗ ਗਿਆ ਮੈਨੂੰ ਆਵਾਜ਼ਾਂ ਮਾਰਦਾ। ਓਏ ਰਾਣੇ, ਤੇਰੇ ਵਰਗਾ ਉਹ ਕਮਲਾ ਜਿਹਾ। ਕਰੀ ਦੇ ਬਾਹਰ ਤੋਂ ਓਏ। ਕਰ ਦੇ ਯਾਰ। ਉਦਣ ਤੂੰ ਤੁਰਿਆ ਵੀ ਨਹੀਂ ਸੀ। ਕਰ ਦੇ, ਕੋਈ ਨਹੀਂ ਫਿਰ।
ਇੱਥੇ ਕੋਈ ਨਹੀਂ ਨਾ। ਫੜ ਕੇ ਰੱਖ ਇਹਨੂੰ।
ਬਸ, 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 ਬਸ।
ਸਾਲਾ ਫੜ ਯਾਰ, ਇਹਨੂੰ ਛੱਡ ਦੇ, ਇਹਨੂੰ ਜੇਬ ਚ ਪਾ ਲਾ ਯਾਰ, ਕਿਹੜਾ ਬੰਦਾ ਯਾਰ। ਐਂ ਹੀ ਫੜ ਕੇ ਰੱਖ, ਐਂ ਹੀ ਫੀਤੇ ਦੀ।
ਆ ਵੀਡੀਓ ਬਣਾਈ ਜਾਂਦਾ ਤੇਰੀ।
ਚੱਲ।
80 ਨਾ ਵੱਜੇ ਤੇਰੇ ਓਏ। ਬਸ ਇੱਥੇ ਸਹੀ ਆ। ਅਸਤਰ ਕੰਮ ਲਿਆਂਦਾ, ਅਸਤਰ ਨਹੀਂ ਜੀ, ਇਹ ਸਿੰਗਲ ਹੈ।
ਹੁਣ ਕੀ ਕਰੀਏ ਫਿਰ?
ਡੱਬੀ ਭੰਨਣੀ। ਡੱਬੀ ਭੰਨਣੀ ਪੈਣੀ।
ਹੁਣ ਜੀ ਕੰਮ ਚੜ੍ਹਨ ਵਾਲਾ ਸੀ ਨੇਪਰੇ, ਪਰ ਪਤਾ ਨਹੀਂ ਕੀ ਗੱਲ ਹੋ ਗਈ, ਲਾਈਟ ਭੱਜ ਗਈ। ਆਹ ਵਾਸੀਆਂ ਲੈਣ ਡਿਆ। ਰਾਣੇ, ਕੀ ਗੱਲ ਬਣੀ ਰਾਣੇ? ਹੈਂ ਓਏ ਰਾਣੇ, ਕੀ ਹੋਇਆ?
ਲਾਈਟ, ਤਾਰ ਹਿੱਲ ਗਈ ਕੋਠੇ ਤੋਂ। ਹਾਂਜੀ।
ਕੀ ਅਜੇ ਨਹੀਂ?
ਲੈਟਰਿਨ ਬਾਥਰੂਮ ਆਉਣਾ। ਚਲੋ ਚੱਲਦਾ, 10 ਮਿੰਟ ਕੰਮ ਚਲਾ ਦਿਓ। ਯੋ, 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 ਯੋ।
ਅੱਗੇ ਵੀ ਬੋਲ ਦੇ। ਯੋ, ਯੋ।
ਯੋ, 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 ਯੋ।
ਹਨੀ ਸਿੰਘ। ਕਿੰਨਾ ਔਖਾ ਐਡਜਸਟ ਕਰਨਾ ਹੈ। ਮੈਂ ਮਸਾਂ ਕੱਟ ਵੱਢ ਕੇ ਫਿਰ ਵੀਡੀਓ ਬਣਾਉਣਾ, ਜਦੋਂ ਤੂੰ ਅਪਸ਼ਬਦ ਬੋਲਦਾ ਮੇਰੀ ਵੀਡੀਓ 'ਚ।
ਆ ਗਈ।
ਬਹੁਤੀ ਫੀਲਿੰਗ ਚੱਕਦਾ ਹੈ।
ਵੀਡੀਓ ਬੰਦ ਕਰ।
ਓ 2 ਮਿੰਟ ਖੜ੍ਹੀਂ, 2 ਮਿੰਟ। ਇੱਧਰ ਵੇਖੋ, ਇਹਨੂੰ ਨੌਲੇਜ ਕਿੰਨੀ ਵੈਲਡਿੰਗ, ਗ੍ਰਾਈਂਡਰ ਚਲਾਉਣ ਦੀ, ਪੱਤਾ ਭੋਰਤਾ ਹੈ। ਮਿਸਤਰੀ ਸਾਹਿਬ, ਤੁਹਾਨੂੰ ਬੁਲਾਉਣ 'ਚ ਘਾਟਾ ਹੀ ਆ। ਖਾਨ ਸਾਹਿਬ। ਕਿਵੇਂ ਹੋ?
ਵਧੀਆ, ਵਧੀਆ।
ਹੈਂ?
ਇਹ ਥੋੜ੍ਹੀ ਹੈ, 6 ਮਹੀਨੇ ਤੋਂ ਲੱਖ
ਆ ਸਹੀ ਆ, ਲਾਈ ਜਾ। ਕੰਮ ਸਾਰਾ ਹੋ ਚੱਲਿਆ ਸੀ, ਕੰਮਾਂ ਵਿੱਚੋਂ ਕੰਮ ਨਿਕਲ ਆਇਆ। ਰਾਣੇ ਝਾਤੀ। ਗਾਈਜ਼ ਵੀਰੇ, ਹੈਂ ਵੀਰੇ, ਗਾਈਜ਼ ਵੀਰੇ, ਕਿੰਨਾ ਕੁ ਕੰਮ ਰਹਿ ਗਿਆ ਵੀਰੇ?
ਉਹ ਜੋ ਨਿਬੜਦਾ ਉਹ ਨਵਾਂ ਕਰ।
ਹੁਣ ਗਾਈਜ਼ ਵੀਰੇ, ਆਹ ਟੋਪੀਆਂ ਲਾਉਣੀਆਂ ਨੇ ਗਾਈਜ਼ ਵੀਰੇ।
ਕਰ ਤਾਰ ਲਾ ਯਾਰ, ਆਹ ਦੋ ਟੋਪੀਆਂ ਹੀ ਰਹਿਣੀਆਂ। ਨਾ ਯਾਰ, ਹਟ ਜਾ।
ਅੱਛਾ।
ਓ ਯਾਰ, ਵੈਲਡਿੰਗ ਕਰ ਲੈਣ ਦੇ।
ਖਾਨ ਸਾਹਿਬ, ਤੁਹਾਡੀ ਉਹ ਐਨਕ ਕਿੱਥੇ ਆ? ਖਾਨ ਸਾਹਿਬ, ਐਨਕ ਕਿੱਥੇ ਆ?
ਖਾਨ ਸਾਹਿਬ ਦੀ ਐਨਕ ਚਾਹੀਦੀ।
ਐਨਕ ਕਿੱਥੇ ਆ?
ਐਨਕ ਝੋਲੇ 'ਚ ਪਾ।
ਸਾਡਾ ਜੀ ਸਾਰਾ ਕੰਮ ਨਿਬੜ ਚੁੱਕਿਆ ਵਾ। ਹੁਣ ਅਸੀਂ ਸੰਦ ਪੇੜੇ ਇਕੱਠੇ ਕਰ ਲਏ ਆ। ਰਾਣਾ ਜੀ, ਡਰਿਲ ਸਾਹਿਬ, ਤੇ ਆਪਦੀਆਂ ਐਨਕਾਂ ਚੱਕ ਲਓ ਜੇ, ਬੜੀਆਂ ਇੰਪੋਰਟੈਂਟ ਆ। ਤੇ ਹੋਰ ਕੀ ਰਹਿੰਦਾ ਚੱਕਣ ਵਾਲਾ?
ਬਸ ਵੈਲਡਿੰਗ ਚੱਕਣਾ।
ਬਸ ਇੰਨਾ ਆ ਮਾੜੀ ਜਿਹੀ ਲਾ ਕੇ ਨਾ ਕੁੰਡੀ ਤੇ ਕਹਿਣ ਡਿਆ, ਇਹ ਤਾਂ ਜੀ ਪੁਰਾਣੇ ਜ਼ਮਾਨੇ ਦਾ ਵੈਲਡਿੰਗ ਆ, ਪਹਿਲਾਂ ਤਾਰਾਂ ਆਉਂਦੀਆਂ ਹੁੰਦੀਆਂ ਸੀ। ਬਹੁਤ ਹੀ ਫੀਲਿੰਗ ਚੱਕ ਕੇ ਆਂਦਾ। ਦੁਬਾਰਾ ਤਾਂ ਬੋਲ, ਦੁਬਾਰਾ ਤਾਂ ਬੋਲੀਂ।
ਐਂਟੀਨਾ ਡਿੱਗ ਪਿਆ, ਐਂਟੀਨਾ।
ਹੈਗਾ ਫੀਤਾ। ਸਾਰੇ ਸੰਦਰ ਪੇੜੇ ਚੱਕ ਲਏ ਆਣੇ, ਸਾਰੇ ਸੰਦਰ ਪੇੜੇ।
ਅੱਖ 'ਚ ਪੈ ਗਿਆ?
ਨਹੀਂ।
ਖਾਨ ਸਾਹਿਬ, ਤੁਹਾਡੀਆਂ ਅੱਖਾਂ, ਐਨਕਾਂ ਕਿੱਥੇ ਆ?
ਓਏ ਯਾਰ, ਛੱਡ।
ਖਾਨ ਸਾਹਿਬ ਨੇ ਆਪਦੀਆਂ ਅੱਖਾਂ 'ਚ ਐਨਕਾਂ ਲਾ ਕੇ ਵੀ ਵੈਲਡਿੰਗ ਪਵਾ ਕੇ ਹੁਣ ਇਹ ਗੋਲੀਆਂ ਲੈ ਕੇ ਆਊਗਾ। ਅਸੀਂ ਪਹੁੰਚ ਚੁੱਕੇ ਆਂ ਜੀ ਘਰੇ।
सो फाइनली गाइस, हम आ गए हैं अपने घर। पहले जाएंगे बाथरूम।
ਬਾਥਰੂਮ। ਅਸੀਂ ਜਾਣਾ ਸੀ ਹੁਣ ਅੱਡੇ ਤੇ, ਇੱਕ ਤਾਂ ਦੁੱਧ ਵੀ ਲੈਣ ਜਾਣਾ ਤੇ ਵੈਸੇ ਵੀ ਅਸੀਂ ਅੱਡੇ ਤੇ ਚੱਲ ਜਾਂਦੇ ਹੁੰਦੇ ਆ ਖਾਣ ਪੀਣ ਵਾਸਤੇ। ਤੇ ਇਹਨੂੰ ਆਖੀ ਜਾਂਦਾ ਨਹਾ ਲਾ, ਕਿੰਨਾ ਟਾਈਮ ਹੋ ਗਿਆ ਤੈਨੂੰ ਆਖੀ ਜਾਂਦੇ ਨਹਾ ਲਾ। ਓਏ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸਿਆ ਹੈ ਕਿ ਇਹਦੀ ਤੇ ਨਹਾਉਣ ਦੀ ਦੁਸ਼ਮਣੀ ਬਹੁਤ ਜ਼ਿਆਦਾ ਹੈਗੀ। ਇਹ ਨਹਾਉਣ ਦਾ ਵੈਰੀ ਆ, ਖਾਸ ਕਰਕੇ ਸਿਰ ਨਹਾਉਣ ਦਾ ਤਾਂ ਪੱਕਾ ਹੀ ਵੈਰੀ। ਮਾਸੀ ਸਾਡੀ ਹਿੰਮਤ ਵਾਲੀ ਜਿਹੜੀ ਇਹਨੂੰ ਨਵ੍ਹਾ ਦਿੰਦੀ ਆ। ਮੈਂ ਤਾਂ ਬਈ ਨਹਾ ਲਿਆ ਸੀਗਾ, ਰਣਜੀਤ ਰਹਿ ਗਿਆ ਨਹਾਉਣ ਵਾਲਾ, ਤੇ ਉਹਦਾ ਪਾਣੀ ਧਰਿਆ ਹੋਇਆ ਤੱਤਾ ਕਰਕੇ। ਹੁਣ ਮੈਂ ਇਹਨੂੰ ਆਹਨਾ ਕਿ ਨਹਾ ਲਾ, ਫਿਰ ਆਪਾਂ ਅੱਡੇ ਤੇ ਚੱਲਦੇ ਆ, ਨਾਲੇ ਦੁੱਧ ਲਿਆਉਣਾ। ਰਾਣੇ ਨੇ ਨਹਾ ਲਿਆ, ਹੁਣ ਲਾਊਗਾ ਕੋਬਰਾ ਅੱਧੀ ਰਾਤ ਨੂੰ।
ਓ ਨਹੀਂ ਭਰਾਵਾ।
ਹੈਂ? ਦਾੜ੍ਹੀ ਵਾਹੁਣ ਲੱਗਾ? ਮਸਾਂ ਨਹਾਤਾ ਕਿਤੇ ਇਹ, ਪੇਂਤੀਆਂ ਪੂੰਤੀਆਂ ਕੱਢੀਆਂ ਇਹਦੀਆਂ। ਤੇ ਹੁਣ ਰੋਟੀ ਖਾ ਕੇ ਫਿਰ ਅਸੀਂ ਅੱਡੇ ਤੇ ਜਾਣਾ ਆ। ਮੰਮਾ, ਪੈਸੇ ਦੇ ਦੇ ਦੁੱਧ ਵਾਸਤੇ।
ਦੇਣੇ ਹੋਰ।
ਮੇਰੇ ਨਾਨੀ ਜੀ ਆਏ ਹੋਏ ਨੇ। ਕਿਵੇਂ ਆ ਨਾਨੀ? ਮੇਰੀ ਬੀਬੀ ਨੂੰ ਉੱਚਾ ਸੁਣਦਾ ਜੀ, ਬਹੁਤਾ ਉੱਚਾ ਸੁਣਦਾ। ਮੈਂ ਤਾਂ ਚੱਲਿਆ ਸੀ ਅੱਡੇ ਤੇ, ਰਣਜੀਤ ਉਹ ਖੜਾ ਹਾਲੇ। ਉਹ ਕਹਿੰਦਾ 2 ਮਿੰਟ ਹਾਲੇ ਹੋਰ ਖੜ ਜਾ, ਤੇ 9:30, 8:30 ਹੋ ਚੱਲੇ ਆ। ਇਹ ਕੱਲੀ ਨਾਨੀ ਨਹੀਂ, ਮੇਰੀਆਂ ਤਿੰਨ ਤਿੰਨ ਨਾਨੀਆਂ। ਇਹ ਦੋ ਭੈਣ, ਤਿੰਨ ਭੈਣਾਂ ਨੇ, ਮੇਰੀ ਨਾਨੀ ਤੇ ਦੋ ਹੋਰ ਨੇ। ਇੱਕ ਮੇਰੀ ਨਾਨੀ ਰਹਿੰਦੀ ਆ ਰਾਜਸਥਾਨ ਕੋਲੇ, ਮੈਨੂੰ ਨਾਂ ਨਹੀਂ, ਡੱਬਵਾਲੀ, ਤੇ ਇੱਕ ਜਲਾਲਾਬਾਦ। ਹੁਣ ਵੇਖੋ ਜੀ, ਮੈਂ ਤਾਂ ਪਿੱਛੇ ਪਿੱਛੇ ਜਾ ਰਿਹਾ ਸੁਰੱਖਿਆ ਕਵਚ ਨਾਲ। ਤੇ ਆਹ ਵੇਖੋ ਕਿੱਡਾ ਇਹਨੂੰ, ਮੈਨੂੰ ਤਾਂ ਟੱਪ ਲੈਣ ਦੇ, ਹੁਣ ਬੂਹਾ ਬੰਦ ਕਰਨ ਡਿਆ ਵਾ। ਓ ਜਾ ਏ ਭਰਾਵਾ।
ਆਪਣਾ ਕੀ?
ਕਿਵੇਂ ਆ?
ਉਹ ਮੈਂ ਨਾ ਕਾਹਨੂੰ ਬੇਇੱਜ਼ਤੀ ਕਰਦਾ ਲੈ।
ਇਹ ਆਉਂਦਾ ਨਹੀਂ, ਇਹਨੂੰ ਸਜ਼ਾ ਮਿਲੀ ਆ।
ਉਹ ਮੇਰੀ ਯਾਰ ਗੱਡੀ ਆਉਣ ਵਾਲੀ।
ਗੱਡੀ ਪਤਾ ਕਿਹੜੀ ਆਉਣ ਵਾਲੀ ਹੈ? ਜੀ ਵੈਗਨਰ।
ਓਏ ਨਾ ਯਾਰ।
ਚੱਲੀਏ। ਦੁੱਧ ਅਸੀਂ ਲੈ ਲਿਆ ਸੀ, ਆ ਰਿਹਾ। ਹੁਣ ਅਸੀਂ ਚੱਲੇ ਆਂ ਘਰਾਂ ਨੂੰ। ਬਾਏ ਬਾਏ ਸਾਹਿਬ।
ਹਾਂ ਯਾਰ ਕੋਈ।
ਅਸੀਂ ਜੀ ਦੁੱਧ ਲੈ ਲਿਆ ਰਾਤ ਦਾ। ਕਿੰਨੇ, 10:30 ਹੋ ਗਏ ਕਿ 11 ਵੱਜ ਗਏ ਆ?
10:30, 10:40 ਹੋ ਗਏ।
10:40 ਹੋ ਗਏ, ਲਗਭਗ 11 ਹੀ ਵੱਜ ਗਏ ਆ। ਤੇ ਹੁਣ ਅਸੀਂ ਘਰੇ ਚੱਲੇ ਆ। ਤੇ ਕੀ ਯਾਰ, ਹਨਾ, ਘਰੇ ਚੱਲੇ ਆ ਤੇ ਬਸ ਘਰੇ ਚੱਲੇ ਆ। ਓਏ ਗੱਡੀ।
ਗੱਡੀ ਆ ਗਈ, ਕੁੱਤੇ ਪੈ ਗਏ, ਡੰਡਾ ਹੱਥ 'ਚ, ਕੁੱਤੇ ਦੇ ਸਿਰ 'ਚ ਮਾਰਨਾ, ਫੋਨ ਜੇਬ 'ਚ ਪਾ ਲਾ, ਕੁੱਤਾ ਖੁਆ ਵਾ।
ਓਏ ਨਹੀਂ, ਆਪਣੇ ਪਿੰਡ ਹੀ।
ਜ਼ਮਾਨਾ ਮਾੜਾ ਮੈਂ।
ਆਹ ਵੇਖੋ, ਆਹ ਹਰ ਰੋਜ਼ ਸਾਨੂੰ ਪੈਂਦਾ ਆਹ ਵਾਲਾ ਬੰਦਾ। ਬੰਦਾ ਨਹੀਂ, ਮਤਲਬ ਕਿ ਕੁੱਤਾ ਜਿਹੜਾ ਪਿੱਛੇ ਖੜਾ ਸੀ ਬੰਦੇ ਦੇ। ਸੌਰੀ ਬਈ ਰਾਣੇ, ਸੌਰੀ।
ਮਾਫ ਕੀਤਾ, ਤੂੰ ਕੈਮਰਾ ਜੇਬ 'ਚ ਪਾ।
ਬਾਕੀ ਬਈ ਜੇ ਵੀਡੀਓ ਵਧੀਆ ਲੱਗੀ ਹੋਈ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ। ਨਹੀਂ, ਹਾਲੇ ਨਹੀਂ, ਹਾਲੇ ਅਸੀਂ ਘਰੇ ਜਾਣਾ ਵਾ ਤੇ ਆਹੋ।
ਜੇਬ 'ਚ ਪਾ ਲਾ ਇਹਨੂੰ, ਖੜ ਜਾ।
ਅਸੀਂ ਪਹੁੰਚ ਗਏ ਅਸੀਂ ਘਰੇ ਹੁਣ ਤੇ ਨਾਨੀ ਸੁੱਤੇ ਪਏ ਆ ਮੇਰੇ।
ਤੇ ਮੰਮਾ ਪਾਪਾ ਕੀ ਕਰਨ, ਸੌਣ ਡਏ ਆ। ਮੰਮਾ ਕੋਲੇ ਸੁੱਤਾ ਈ। ਮਾਮੂ ਓਏ, ਆ ਗਿਆ ਸੀ ਓਏ। ਬਾਕੀ ਵੀ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ।